ਹਵਾਨਾ ਦੇਖੋ ਯਾਰ, ਬਹੁਤ ਸੋਹਣਾ ਥਣ ਹਵਾਨਾ ਲੱਗਾ ਹੋਇਆ। ਲਓ ਵੀ ਕਿਸਾਨ ਵੀਰੋ, ਤੁਹਾਨੂੰ ਆਹ ਮੱਝ ਦਿਖਾ ਰਹੇ ਆ, ਚਲਾ ਕੇ ਦਿਖਾ ਰਹੇ ਆ ਤੁਹਾਨੂੰ। ਤੇ ਥਣ ਹਵਾਨਾ ਤੁਸੀਂ ਦੇਖ ਸਕਦੇ ਹੋ ਉਹਦਾ। ਤੇ ਥਣ ਹਵਾਨਾ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਬਿੱਥੀ ਵਾਲੇ ਥਣ ਲੱਗੇ ਨੇ ਤੇ ਥਣ ਬਹੁਤ ਸੋਹਣੇ ਨੇ ਤੇ ਕੱਦ ਕਾਠ ਦੀ ਤੁਸੀਂ ਦੇਖ ਸਕਦੇ ਹੋ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਪਸ਼ੂ ਮੰਡੀ ਧਨੌਲਾ, ਜਿਹੜੀ ਕਿ ਮਹੀਨੇ ਦੇ ਵਿੱਚ ਦੋ ਵਾਰੀ ਲੱਗਦੀ ਆ, ਗਿਆਰਾਂ ਤਰੀਕ ਅਤੇ ਸਤਾਈ ਤਰੀਕ। ਗਿਆਰਾਂ ਤਰੀਕ ਵਾਲੀ ਮੰਡੀ ਬਹੁਤ ਜ਼ਿਆਦਾ ਭਰਦੀ ਆ ਅਤੇ ਸਤਾਈ ਤਰੀਕ ਵਾਲੀ ਮੰਡੀ ਲੋਕਲ ਹੁੰਦੀ ਆ, ਘੱਟ ਭਰਦੀ ਆ ਅਤੇ ਮਾਲ ਘੱਟ ਆਉਂਦਾ ਗਾ। ਅਤੇ ਗਿਆਰਾਂ ਤਰੀਕ ਨੂੰ ਮਾਲ ਬਹੁਤ ਜ਼ਿਆਦਾ ਆਉਂਦਾ ਗਾ ਅਤੇ ਹੋਰਾਂ ਸਟੇਟਾਂ 'ਚੋਂ ਵੀ ਪਸ਼ੂ ਆਉਂਦੇ ਹੈਗੇ ਅਤੇ ਮਾਲ ਖਰੀਦਣ ਲਈ ਗਾਹਕ ਵੀ ਬਹੁਤ ਆਉਂਦਾ ਗਾ। ਮਤਲਬ ਕਿ ਪੂਰੀ ਫੁੱਲ ਮੰਡੀ ਭਰਦੀ ਹੈਗੀ ਗਿਆਰਾਂ ਤਰੀਕ ਵਾਲੀ। ਅਤੇ ਇਹ ਸਤਾਈ ਤਰੀਕ ਵਾਲੀ ਮੰਡੀ ਨੂੰ ਅੱਜ ਆਪਾਂ ਕਵਰ ਕਰਨ ਦੇ ਲਈ ਪਹੁੰਚੇ ਆਂਗੇ। ਅਤੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਅਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਅਤੇ ਵੀਡੀਓ ਦੇ ਵਿੱਚ ਤੁਹਾਨੂੰ ਮੱਝਾਂ, ਗਾਵਾਂ ਤਾਜ਼ੀਆਂ ਅਤੇ ਤੋਕੜ ਗੱਭਣ ਸਾਰੇ ਤਰ੍ਹਾਂ ਦੇ ਤੁਹਾਨੂੰ ਆਪਾਂ ਪਸ਼ੂ ਦਿਖਾਵਾਂਗੇ ਅਤੇ ਐਂਡ ਤਾਈਂ ਜੁੜੇ ਰਹੋ। ਅਤੇ ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਅਤੇ ਬਾਕੀ ਸ਼ੇਅਰ ਜਰੂਰ ਕਰ ਦਿਓ। ਅਤੇ ਆਜੋ, ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ ਆਪਾਂ ਅਤੇ ਵੀਡੀਓ ਦੀ ਕਰਦੇ ਹਾਂ ਸ਼ੁਰੂਆਤ ਅਤੇ ਦਿਖਾਉਂਦੇ ਹਾਂ ਤੁਹਾਨੂੰ ਆਪਾਂ ਚੰਗੇ ਚੰਗੇ ਜਾਨਵਰ।
ਲਓ ਜੀ, ਇੱਕ ਆਹ ਤੁਸੀਂ ਮੱਝ ਚੈੱਕ ਕਰ ਸਕਦੇ ਹੋ, ਤੁਸੀਂ ਮੱਝ ਦੇਖ ਸਕਦੇ ਹੋ ਤੇ ਥਣ ਹਵਾਨਾ ਦੇਖੋ ਤੇ ਕੱਦ ਕਾਠ ਤੁਸੀਂ ਦੇਖ ਸਕਦੇ ਹੋ ਤੇ ਫੇਸ ਕੁਆਲਿਟੀ ਬਹੁਤ ਸੋਹਣੀ ਆ, ਖੁੰਡੇ ਸਿੰਗਾਂ ਦੀ ਆ। ਬਾਕੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਆ ਕੀ ਰਿਕਾਰਡ ਇਹਦਾ। ਤੇ ਥਣ ਹਵਾਨਾ ਤੁਸੀਂ ਦੇਖ ਸਕਦੇ ਹੋ, ਬਾਕੀ ਸੂਈ ਹੋਈ ਆ। ਬਾਕੀ ਪੁੱਛਦੇ ਆ ਡਿਟੇਲ। ਆ ਬੱਚਾ ਮਗਰ ਇਹਦੇ, ਬਾਕੀ ਪੁੱਛਦੇ ਆ ਡਿਟੇਲ ਆਪਾਂ ਬਾਈ ਤੋਂ। ਹਾਂਜੀ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਵੀਰੇ, ਜਿਹੜੀ ਆਪਾਂ ਮੱਝ ਤੋਰ ਕੇ ਆਈ ਆ, ਕੀ ਰਿਕਾਰਡ ਹੈ ਇਹਦਾ?
ਇਹਦਾ ਗਿਆਰਾਂ ਲੀਟਰ ਦੁੱਧ ਆ ਵੀਰੇ।
ਗਿਆਰਾਂ ਲੀਟਰ ਦੁੱਧ ਆ। ਹੁਣ ਕਿਵੇਂ ਸੂਏ ਆ?
ਇਹ ਦੂਜੇ।
ਦੂਜੇ ਸੂਏ। ਬੱਚਾ ਕੀ ਆ ਮਗਰ?
ਮਗਰ ਇਹਦੇ ਕੱਟਾ।
ਕੱਟਾ ਦਾ।
ਹੂੰ।
ਠੀਕ ਆ, ਦੂਜੇ ਸੂਏ ਆ ਨਾ?
ਦੂਜੇ ਸੂਏ ਆ।
ਠੀਕ ਆ, ਗਿਆਰਾਂ ਲੀਟਰ ਦੁੱਧ ਆ।
ਗਿਆਰਾਂ ਲੀਟਰ ਦੁੱਧ ਆ।
ਅਹ ਕਿੰਨੇ ਦਿਨ ਹੋ ਗਏ ਸੂਈ ਨੂੰ?
ਦੋ ਮਹੀਨੇ ਹੋ ਗਏ।
ਦੋ ਮਹੀਨੇ ਹੋ ਗਏ।
ਹੂੰ।
ਠੀਕ ਆ, ਕੀ ਮੁੱਲ ਕਰਿਆ?
ਇਹਦਾ ਅਸੀਂ ਇੱਕ ਲੱਖ ਦਸ ਹਜ਼ਾਰ ਰੁਪਇਆ ਮੰਗਦੇ।
ਇੱਕ ਲੱਖ ਦਸ ਹਜ਼ਾਰ ਰੁਪਿਆ।
ਹੂੰ।
ਦੇਣੀ ਕਿੰਨੇ ਦੀ ਆ?
ਬਸ ਦੇ ਦਾਂਗੇ ਆਪਾਂ।
ਪੂਰੇ ਹੀ ਦੇ ਦਾਂਗੇ।
ਹੂੰ।
ਠੀਕ ਆ, ਤੇ ਨਾਮ ਤੇ ਐਡਰੈਸ ਬੋਲ ਦਿਓ ਵੀਰੇ।
ਭਵਾਨੀਗੜ੍ਹ ਵੀਰੇ।
ਠੀਕ ਆ, ਨੰਬਰ ਵੀਰੇ?
ਨਾਮ ਅਠਾਨਵੇਂ ਸੱਤ ਸੌ ਅਠੱਤਰ ਬਿਆਸੀ ਅੱਠ ਸੌ ਇੱਕ।
ਠੀਕ ਆ, ਪੂਰਾ ਐਡਰੈਸ ਬੋਲ ਦਿਓ ਵੀਰੇ ਪੂਰਾ।
ਭਵਾਨੀਗੜ੍ਹ, ਜ਼ਿਲ੍ਹਾ ਸੰਗਰੂਰ ਆ, ਤਹਿਸੀਲ ਭਵਾਨੀਗੜ੍ਹ।
ਹਾਂਜੀ, ਠੀਕ ਆ, ਤੇ ਆਪਣਾ ਵਪਾਰ ਦਾ ਕੰਮ ਆ ਵੀਰੇ?
ਨਹੀਂ ਵੀਰੇ, ਘਰ ਦੀਆਂ ਝੋਟੀਆਂ ਨੇ।
ਘਰ ਦੀਆਂ ਨੇ।
ਹਾਂ ਹਾਂ, ਇਹ ਵੀ ਘਰ।
ਆ ਵੀ ਘਰ ਦੀ ਆ? ਠੀਕ ਆ, ਤੇ ਇਹ ਵੀ ਤੋਰ ਕੇ ਦਿਖਾ ਦਿਓ ਬਾਈ।
ਤੇ ਬਾਈ ਹੁਣੀ ਦੋ ਝੋਟੀਆਂ ਲੈ ਕੇ ਆਏ ਨੇ ਤੇ ਉਹ ਡਿਟੇਲ ਇੱਕ ਦੀ ਲੈ ਕੇ ਦੇਤੀ ਤੁਹਾਨੂੰ, ਇਹਦੀ ਡਿਟੇਲ ਆਪਾਂ ਬਾਈ ਤੋਂ ਪੁੱਛਾਂਗੇ। ਨਾਮ ਤੇ ਐਡਰੈਸ ਤੁਹਾਨੂੰ ਲੈ ਕੇ ਦੇਤਾ ਤੇ ਇਹਦੀ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਤੇ ਕੁੰਡੇ ਸਿੰਗਾਂ ਦੇ ਸਿੰਗ ਥੋੜੇ ਵੱਧ ਹੀ ਮੁੜੇ ਹੋਏ ਨੇ। ਬਾਕੀ ਥਣ ਹਵਾਨਾ ਤੁਸੀਂ ਦੇਖ ਸਕਦੇ ਹੋ, ਥਣ ਹਵਾਨਾ ਤੁਸੀਂ ਦੇਖ ਸਕਦੇ ਹੋ, ਕੱਦ ਕਾਠ ਦੀ ਤੁਸੀਂ ਦੇਖ ਸਕਦੇ ਹੋ, ਕੱਦ ਕਾਠ ਦੀ ਵੀ ਠੀਕ ਆ, ਸੋਹਣੀ ਆ, ਬੇਲ ਬੁਲ ਬਹੁਤ ਆ ਗਈ। ਬਾਕੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ ਕੀ ਰਿਕਾਰਡ ਹੈ ਇਹਦਾ ਵੀ। ਤੇ ਪਿੱਠ ਪੁੜਾ ਵੀ ਬਹੁਤ ਚੌੜਾ ਗਾ, ਇਹ ਵੀ ਸੂਈ ਹੋਈ ਆ ਗਈ। ਬਾਕੀ ਇਹਦਾ ਰਿਕਾਰਡ ਪੁੱਛਦੇ ਆ ਬਾਈ ਤੋਂ। ਬਾਈ ਜੀ, ਇਹਦਾ ਕੀ ਰਿਕਾਰਡ ਆ? ਹੈ ਬਾਈ ਜੀ, ਇਹਦਾ ਕੀ ਰਿਕਾਰਡ ਆ?
ਇਹਦਾ ਬਾਰਾਂ ਲੀਟਰ ਦੁੱਧ ਆ ਬਾਈ ਇਹਦੇ ਥੱਲੇ।
ਇਹਦਾ ਬਾਰਾਂ ਲੀਟਰ ਆ। ਇਹ ਕਿਵੇਂ ਸੂਏ ਆ?
ਹਾਂ, ਦੋ ਮਹੀਨੇ ਇਹ ਦੂਜੇ ਸੂਏ ਆ।
ਇਹ ਦੂਜੇ ਸੂਏ। ਇਹਦਾ ਮਗਰ ਬੱਚਾ, ਇਹਦੇ ਮਗਰ ਵੀ ਕੱਟੀ ਆ, ਉਹਦੇ ਮਗਰ ਵੀ ਕੱਟੀ ਆ ਨਾ।
ਹਾਂ, ਦੋ ਦੋ ਮਹੀਨਿਆਂ ਦਾ ਕੱਟੀ ਆ ਪਿੱਛੇ। ਹਾਂ ਹਾਂ ਬਾਈ।
ਠੀਕ ਆ, ਦੋ ਮਹੀਨੇ ਹੋ ਗਏ ਨਾ। ਬਾਰਾਂ ਲੀਟਰ ਦੁੱਧ ਆ। ਕੀ ਮੁੱਲ ਕਰਿਆ ਬਾਈ ਇਹਦਾ?
ਇਹਦਾ ਵੀਰੇ ਅਸੀਂ ਇੱਕ ਪੰਦਰਾਂ ਮੰਗਦੇ ਆ।
ਇਹਦਾ ਇੱਕ ਪੰਦਰਾਂ ਹੋ ਜੂ ਇੱਕ ਦੀ? ਇਹ ਇੱਕ ਦੀ ਹੋ ਜੂ, ਪੂਰੇ ਦੀ ਹੋ ਜੂ ਇੱਕ ਦੀ?
ਹੈ? ਹਾਂ, ਪੂਰੇ ਦੀ।
ਠੀਕ ਆ, ਧੰਨਵਾਦ ਬਾਈ।
ਓਕੇ।
ਤੇ ਬਾਈ ਆਹ ਤੁਹਾਨੂੰ ਦੋ ਮੱਝਾਂ ਦਿਖਾਤੀਆਂ ਤੇ ਦੋਨਾਂ ਮੱਝਾਂ ਜੇ ਕੋਈ ਪਸੰਦ ਆਉਂਦੀ ਆ, ਬਾਈ ਦਾ ਨੰਬਰ ਲੈ ਕੇ ਦੇਤਾ ਤੁਹਾਨੂੰ, ਬਾਈ ਨਾਲ ਕਰ ਲਿਓ ਸੰਪਰਕ ਤੇ ਐਡਰੈਸ ਤੁਹਾਨੂੰ ਸਾਰਾ ਲੈ ਕੇ ਦੇਤਾ ਪਹਿਲਾਂ। ਲਓ ਵੀ ਕਿਸਾਨ ਵੀਰੋ, ਕਾਹ ਗਾਂ ਤੇ ਚੈੱਕ ਕਰ ਸਕਦੇ ਹੋ ਤੇ ਥਣ ਹਵਾਨਾ ਤੁਸੀਂ ਦੇਖ ਸਕਦੇ ਹੋ। ਥਣ ਹਵਾਨਾ ਬਹੁਤ ਸੋਹਣਾ ਲੱਗਿਆ ਵੈਸੇ, ਥਣਾਂ ਥਣਾਂ ਦੀ ਬਿੱਥੀ ਵੀ ਠੀਕ ਆ ਤੇ ਛੋਟੇ ਥਣ ਲੱਗੇ ਨੇ। ਕੱਦ ਕਾਠ ਦੀ ਵੀ ਤੁਸੀਂ ਦੇਖ ਸਕਦੇ ਹੋ ਤੇ ਫੇਸ ਕੁਆਲਿਟੀ ਕਰੋ ਚੈੱਕ, ਫੇਸ ਕੁਆਲਿਟੀ ਸੋਹਣੀ ਆ, ਠੀਕ ਆ। ਬਾਕੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਆ ਕੀ ਰਿਕਾਰਡ ਆ, ਸੂਈ ਹੋਈ ਆ ਗਈ। ਬਾਕੀ ਪੁੱਛਦੇ ਆ ਕੀ ਰਿਕਾਰਡ ਆ ਬਾਈ ਤੋਂ ਆਪਾਂ। ਆਹ ਬੱਚਾ ਮਗਰ ਇਹਦੇ।
ਆ ਵੀਰੇ, ਨਾ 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 ਨਾ, ਸੂਈ ਹੋਈ ਆ ਬਾਈ, ਇਹ ਤੋਂ ਤੋਕੜ ਆ।
ਅੱਛਾ, ਸੂਣ ਵਾਲੀ ਆ, ਓਕੇ। ਬਾਕੀ ਡਿਟੇਲ ਆਪਾਂ ਲੈਂਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਜਿਹੜੀ ਵੀਰੇ ਗਾਂ ਆਪਾਂ ਤੋਰ ਕਰਾਈ ਆ, ਕੀ ਰਿਕਾਰਡ ਇਹਦਾ?
ਵੀਰੇ, ਹੁਣ ਤਾਂ ਤੋਕੜ ਆ ਇਹ, ਸਤਾਰਾਂ ਅਠਾਰਾਂ ਕਿਲੋ ਦੁੱਧ ਸੀਗਾ, ਹੁਣ ਤੇਰਾਂ ਕਿਲੋ ਦੁੱਧ ਆ ਇਹਦੇ ਥੱਲੇ।
ਓਕੇ। ਬੱਚਾ ਡੈਥ ਹੋ ਗਈ, ਮਰ ਗਿਆ ਜਾਨੀ।
ਬੱਚਾ ਨਹੀਂ ਹੈਗਾ ਜੀ। ਹਾਂ ਹਾਂ,
ਠੀਕ ਆ। ਕਿੰਨੇ ਟਾਈਮ ਦੀ ਤੋਕੜ ਆ ਇਹ?
ਇਹ ਸਾਢੇ ਚਾਰ ਮਹੀਨੇ ਦੀ, ਪੰਜ ਛੇ ਦਿਨ ਹੋ ਗਏ ਭਰਾਏ ਨੂੰ ਸੀਮਣ ਇਹਦੇ।
ਮਗਰਾਸ ਹੋਈ ਨਹੀਂ? ਪੰਜ ਛੇ ਦਿਨ ਹੋ ਗਏ ਭਰਾ ਨੂੰ ਜਾਨੀ, ਪੰਜ ਛੇ ਮਹੀਨੇ ਤੋਕੜ ਆ ਗਈ।
ਹਾਂਜੀ ਹਾਂ, ਤੇਰਾਂ ਕਿਲੋ ਵੀਰੇ।
ਕਿੰਨਾ ਦੁੱਧ ਆ ਹੁਣ? ਤੇਰਾਂ ਕਿੱਲੋ ਆ।
ਹਾਂਜੀ, ਵਾਧੇ ਆ ਵੀਰੇ, ਤੇਰਾਂ ਕਹਿ ਕੇ ਦਵਾਂਗੇ।
ਗਰੰਟੀ ਵਾਲਾ ਹੈਗਾ ਵੀਰੇ? ਵੱਧ ਹੀ ਤੇਰਾਂ ਦੱਸਿਆ ਆਪਾਂ।
ਹਾਂ,
ਠੀਕ ਆ। ਤੇ ਕੀ ਮੁੱਲ ਕਰਿਆ ਇਹਦਾ?
ਮੁੱਲ ਵੀਰੇ ਬਿਆਲੀ।
ਬਿਆਲੀ ਹਜ਼ਾਰ ਕਰਿਆ।
ਹਾਂਜੀ ਹਾਂ,
ਠੀਕ ਆ। ਤੇ ਮਾਨਤਾਨ ਹੋ ਜੂ ਹੋਰ?
ਮਾਣ ਤਾਣ ਕਰ ਦਾਂਗੇ ਵੀਰੇ, ਵੀ ਸੈਂਤੀ ਦੀ ਦੇ ਦਾਂਗੇ ਆਪਾਂ।
ਠੀਕ ਆ, ਸੈਂਤੀ ਦੇ ਦਾਂਗੇ, ਹੋਰ ਵੀ ਹੋ ਜੂਗਾ ਮੌਕੇ ਤੇ ਹਨਾ।
ਬਾ ਬਾਕੀ ਦਾ ਫਿਰ ਮਾਣ ਤਾਣ ਹੋਊਗਾ।
ਓਕੇ।
ਹਾਂਜੀ ਹਾਂ,
ਤੇ ਐਡਰੈਸ ਤੇ ਵੀਰੇ ਨਾਮ ਬੋਲ ਦਿਓ ਆਪਣਾ।
ਆਪਣਾ ਪਿੰਡ ਛਾਜਲੀ, ਜ਼ਿਲ੍ਹਾ ਸੰਗਰੂਰ।
ਹਾਂਜੀ, ਠੀਕ ਆ ਜੀ। ਨਾਮ ਜੀ?
ਗੁਰਪ੍ਰੀਤ ਸਿੰਘ ਜੀ, ਪਚਾਨਵੇਂ ਜ਼ੀਰੋ ਗਿਆਰਾਂ ਸੈਂਤੀ ਛੇ ਸੌ ਤੀਹ, ਪਚਾਨਵੇਂ ਜ਼ੀਰੋ ਗਿਆਰਾਂ ਸੈਂਤੀ ਛੇ ਸੌ ਤੀਹ।
ਨੰਬਰ ਬੋਲ ਦਿਓ ਦੁਬਾਰੇ, ਬੋਲ ਦਿਓ ਜੀ। ਠੀਕ ਆ, ਧੰਨਵਾਦ ਵੀਰੇ। ਤੇ ਬਈ ਆ ਜਿਹੜੀ ਤੁਹਾਨੂੰ ਗਾਂ ਤਾਂ ਦਿਖਾਈ ਆ, ਪੰਜ ਛੇ ਮਹੀਨੇ ਤੋਕੜ ਆ, ਤੇਰਾਂ ਕਿੱਲੋ ਬਾਈ ਕਹਿੰਦਾ ਦੁੱਧ ਹੈਗਾ ਇਹ ਥੱਲੇ ਤੇ ਬੱਚਾ ਨਹੀਂ ਹੈਗਾ, ਤੋਕੜ ਆ, ਪੰਜ ਛੇ ਹਫ਼ਤਾ ਹੋ ਗਿਆ ਜਾਨੀ। ਠੀਕ ਆ ਭਰਾਈ ਨੂੰ। ਬਾਕੀ ਨੰਬਰ ਤੁਹਾਨੂੰ ਲੈ ਕੇ ਦੇਤਾ, ਜੇ ਕਿਸੇ ਵੀਰ ਨੂੰ ਪਸੰਦ ਆਉਂਦੀ ਆ ਬਾਈ ਨਾਲ ਕਰ ਲਿਓ ਸੰਪਰਕ।
ਲਓ ਜੀ, ਇੱਕ ਨਾਲ ਹੀ ਬਾਈ ਦੀ ਦੂਜੀ ਗਾਂ ਆ ਗਈ, ਇਹ ਵੀ ਦਿਖਾਉਣੇ ਆ ਤੁਹਾਨੂੰ। ਫੇਸ ਕੁਆਲਿਟੀ ਕਰੋ ਚੈੱਕ ਤੇ ਕੱਦ ਕਾਠ ਦੀ ਤੁਸੀਂ ਦੇਖ ਸਕਦੇ ਹੋ ਤੇ ਥਣ ਹਵਾਨਾ ਇਹਦਾ ਵੀ ਦੇਖ ਸਕਦੇ ਹੋ, ਸੂਈ ਹੋਈ ਆ ਇਹ। ਤੇ ਕੱਦ ਕਾਠ ਤੁਸੀਂ ਦੇਖ ਸਕਦੇ ਹੋ ਤੇ ਫੇਸ ਕੁਆਲਿਟੀ ਦੇਖੋ ਤੇ ਥਣਾਂ ਦੀ ਵੀ ਠੀਕ ਆ, ਬਿੱਥੀ ਬੁੱਥੀ ਥਣਾਂ 'ਚ ਬਹੁਤ ਆ ਗਈ ਤੇ ਥਣ ਤੁਹਾਨੂੰ ਵਧੀਆ ਲੱਗੇ ਨੇ, ਹਵਾਨਾ ਵੀ ਪਿੱਛੋਂ ਵਧੀਆ। ਇਹ ਸੂਈ ਹੋਈ ਆ, ਇਹਦੇ ਮਗਰ ਬੱਚਾ ਆ ਗਾ। ਤੇ ਬਾਕੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਆ, ਕੀ ਰਿਕਾਰਡ ਆ ਇਹਦਾ। ਹਾਂਜੀ, ਸਤਿ ਸ੍ਰੀ ਅਕਾਲ ਵੀਰੇ।
ਹਾਂਜੀ।
ਵੀਰੇ, ਜਿਹੜੀ ਆਪਾਂ ਆਹ ਗਾਂ ਤੋਰ ਕੇ ਦਿਖਾਈ ਆ, ਕੀ ਰਿਕਾਰਡ ਇਹਦਾ?
ਇਹਦੇ ਵੀਰੇ ਚੌਦਾਂ ਕਿਲੋ ਦੁੱਧ ਆ ਜੀ।
ਇਹਦਾ ਚੌਦਾਂ ਕਿੱਲੋ ਆ।
ਹਾਂਜੀ, ਇਹ ਇਹ ਦੂਜਾ ਵੀਰੇ।
ਕਿੰਨਵਾਂ ਸੂਆ ਇਹ? ਠੀਕ ਆ, ਬੱਚਾ ਕੀ ਆ ਮਗਰ ਇਹਦੇ?
ਬੱਚਾ ਬੱਚਾ ਵੀਰੇ। ਹਾਂਜੀ ਹਾਂਜੀ ਹਾਂ।
ਬੱਸਾ ਉਹ ਜਿਹੜਾ ਬੈਠਾ ਹਨਾ। ਠੀਕ ਆ, ਕਿੰਨਾ ਦੁੱਧ ਆ? ਚੌਦਾਂ।
ਚੌਦਾਂ ਕਿਲੋ ਵੀਰੇ, ਉਹ ਪੰਦਰਾਂ ਸੋਲਾਂ ਕਿਲੋ ਦੁੱਧ ਆ, ਚੌਦਾਂ ਕਹਿ ਕੇ ਦੇਵਾਂਗੇ।
ਠੀਕ ਆ, ਕਿੰਨਵਾਂ ਸੂਆ ਇਹ?
ਦੂਜਾ ਵੀਰੇ।
ਠੀਕ ਆ, ਕਿੰਨਾ ਦਿਨ ਹੋ ਗਏ ਸੂਈ ਨੂੰ?
ਇਹਨੂੰ ਇੱਕ ਮਹੀਨਾ ਚਾਰ ਦਿਨ ਜੀ।
ਇੱਕ ਮਹੀਨਾ ਚਾਰ ਦਿਨ ਹੋ ਗਏ।
ਹਾਂਜੀ।
ਠੀਕ ਆ, ਇਹਦਾ ਮੁੱਲ ਕੀ ਕਰਿਆ?
ਪੰਤਾਲੀ ਵੀਰੇ।
ਪੰਤਾਲੀ। ਇਹ ਕਿੰਨੇ ਦੇਣੀ ਆ?
ਵੀ ਦੇ ਦਾਂਗੇ, ਇਹ ਮਾਣ ਤਾਣੇ ਹੋਊ ਇਹਦੇ ਵਿੱਚੋਂ ਤਾਂ ਮੰਨ ਕੇ ਚੱਲੋ।
ਜਾਣੀ ਜੇ ਮੰਨੀਏ ਆਪਾਂ ਦੋਨਾਂ ਦਾ ਲਾ ਲਈਏ ਵੀ ਸੱਤਰ ਦੀਆਂ ਹੋ ਜਾਣਗੀਆਂ ਦੋਨੇ?
ਨਾ, ਸੱਤਰ ਦੇ ਦਿਨ ਹੁੰਦੀ ਆ ਵੀਰੇ।
ਸੱਤਰ ਦੀਆਂ ਹੁੰਦੀਆਂ ਦੋਨੇ, ਵੀ ਪੈਂਤੀ ਪੈਂਤੀ ਲਾਈਏ ਹੈਂ, ਥੋੜ੍ਹਾ ਜਿਹਾ ਹੋਰ ਹੋ ਜੂਗਾ ਨਾ।
ਨਾ ਜੀ ਨਾ ਜੀ ਨਾ। ਇਹ ਮੰਨ ਕੇ ਚੱਲੋ ਵੀ ਆਪਾਂ ਵੀ ਚਾਲੀ ਚੁਲੀ ਦੇ ਦਾਂਗੇ ਜੀ।
ਚਾਲੀ ਦੀ ਇਹ ਦੇ ਦਾਂਗੇ, ਪੈਂਤੀ ਪੁੰਤੀ ਦੀ ਉਹ ਦੇ ਦਾਂਗੇ।
ਹਾਂ ਹਾਂਜੀ ਹਾਂ ਹਾਂਜੀ।
ਠੀਕ ਆ, ਤੇ ਆ ਨੰਬਰ ਤੇ ਐਡਰੈਸ ਵੀਰੇ ਦੁਬਾਰੇ ਫੇਰ ਬੋਲ ਦਿਓ।
ਪਿੰਡ ਛਾਜਲੀ ਜੀ ਤੇ ਜ਼ਿਲ੍ਹਾ ਸੰਗਰੂਰ, ਪਚਾਨਵੇਂ ਜ਼ੀਰੋ ਗਿਆਰਾਂ ਸੈਂਤੀ ਛੇ ਸੌ ਤੀਹ, ਨਾਮ ਗੁਰਪ੍ਰੀਤ ਸਿੰਘ ਜੀ।
ਹਾਂਜੀ, ਠੀਕ ਠੀਕ ਆ, ਧੰਨਵਾਦ ਵੀਰੇ। ਤੇ ਮਿੱਤਰੋ, ਆਹ ਗਾਂ ਦਿਖਾ ਦੀ ਇੱਕ ਇਹ ਤੇ ਉਹ ਤੋਕੜ ਗੱਭਣ, ਦੋਨੇ ਬਾਈ ਦੀਆਂ ਗਾਵਾਂ ਨੇ। ਤੇ ਆਹ ਸੂਈ ਹੋਈ ਆ, ਉਹ ਤੋਕੜ ਗੱਭਣ ਪੰਜ ਛੇ ਮਹੀਨਿਆਂ ਦੀ। ਤੇ ਬਾਈ ਕਹਿੰਦਾ ਹੋ ਜੂ ਵੀ ਮਾਨਤਾਨ ਹੋਰ ਹੋ ਜੂ, ਬਾਕੀ ਨੰਬਰ ਲੈ ਤੁਹਾਨੂੰ ਲੈ ਕੇ ਦੇਤਾ, ਕਰ ਲਿਓ ਬਾਈ ਨਾਲ ਸੰਪਰਕ। ਲਓ ਜੀ ਮਿੱਤਰੋ, ਇੱਕ ਆਹ ਗਾਂ ਦਿਖਾ ਰਿਹਾ ਤੁਹਾਨੂੰ ਤੇ ਕੱਦ ਕਾਠ ਦੀ ਤੁਸੀਂ ਦੇਖ ਸਕਦੇ ਹੋ ਤੇ ਫੇਸ ਕੁਆਲਿਟੀ ਦੇਖੋ, ਤੇ ਫੇਸ ਕੁਆਲਿਟੀ ਤੇ ਕੱਦ ਕਾਠ ਦੀ ਤੁਸੀਂ ਦੇਖ ਸਕਦੇ ਹੋ ਤੇ ਥਣ ਹਵਾਨਾ ਦੇਖੋ ਤੇ ਪਿੱਛੋਂ ਥਣ ਹਵਾਨਾ ਤੁਸੀਂ ਦੇਖ ਸਕਦੇ ਹੋ। ਥਣ ਹਵਾਨਾ ਬਹੁਤ ਸੋਹਣਾ, ਬਿੱਥੀ ਵਾਲੇ ਥਣ ਲੱਗੇ ਨੇ, ਛੋਟੇ ਥਣ ਨੇ, ਤੁਸੀਂ ਦੇਖ ਸਕਦੇ ਹੋ। ਥੋੜ੍ਹੀ ਜਿਹੀ ਡਰਦੀ ਆ ਗਈ, ਪਸ਼ੂ ਡਰਦਾ ਹੀ ਹੁੰਦਾ ਗਾ। ਤੇ ਮੰਡੀ ਦੇ ਜਦੋਂ ਉੱਪਰ ਥਾਂ ਲੈ ਕੇ ਲੈ ਕੇ ਆਈਏ, ਹਵਾਨਾ ਤੁਸੀਂ ਦੇਖ ਸਕਦੇ ਹੋ ਤੇ ਥਣ ਤੁਹਾਨੂੰ ਬਹੁਤ ਵਧੀਆ ਲੱਗਣੇ, ਕੱਦ ਕਾਠ ਦੀ ਵੀ ਠੀਕ ਆ। ਬਾਕੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਆ, ਕੀ ਰਿਕਾਰਡ ਹੈ ਇਹਦਾ, ਕਿੰਨਾ ਦੁੱਧ ਆਗਾ। ਹਾਂਜੀ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਜਿਹੜੀ ਆਪਾਂ ਗਾਂ ਤੋਰ ਕੇ ਦਿਖਾਈ ਆ, ਕੀ ਰਿਕਾਰਡ ਹੈ ਇਹਦਾ?
ਵੀਹ ਲੀਟਰ ਦੁੱਧ ਆ ਜੀ ਥੱਲੇ।
ਵੀਹ ਲੀਟਰ ਦੁੱਧ ਆਉਣਾ।
ਹਾਂਜੀ, ਦੂਜਾ ਸੂਆ ਜੀ।
ਕਿੰਨਵਾਂ ਸੂਆ ਗਾ? ਦੂਜਾ ਸੂਆ।
ਹਾਂਜੀ।
ਸੂਈ ਹੋਈ ਆ ਕਿ ਸੂਣਾ ਜੇ?
ਸੂਈ ਹੋਈ ਹੈ ਪਰਲੇ ਪਾਸੇ।
ਮਗਰ ਕੀ ਆ, ਬੱਚਾ ਕੀ ਆ?
ਬੱਚਾ ਜੀ।
ਉਹ ਪਰਲਾ ਉਰਲਾ ਆਹ ਕਾਲਾ ਜਿਹਾ ਤੇ ਬੱਸਾ ਮਗਰ ਆ।
ਉਰਲਾ ਜੀ, ਉਰਲਾ। ਹਾਂਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਉਹਨੂੰ ਦੱਸ ਦਿੰਦੇ।
ਦਸ ਦਿਨ ਹੋ ਗਏ। ਸਾਫ਼ ਹੋ ਗਈ ਹੁਣ?
ਜਮਾ ਬਿਲਕੁਲ ਜੀ।
ਠੀਕ ਆ, ਵੀਹ ਲੀਟਰ ਯਾਨੀ ਪ੍ਰੋਪਰ ਘਰੋਂ ਚਵਾ ਦਾਂਗੇ ਆਪਾਂ ਤਸੱਲੀ ਕਰਕੇ।
ਬਿਲਕੁਲ ਜਮਾ ਬਿਲਕੁਲ ਜੀ, ਬਿਲਕੁਲ, ਕਦੋਂ ਮਰਜ਼ੀ।
ਠੀਕ ਆ, ਵਪਾਰ ਦਾ ਕੰਮ ਆ ਵੀਰੇ ਆਪਣਾ?
ਹਾਂਜੀ।
ਠੀਕ ਆ, ਘਰੇ ਪਸ਼ੂ ਹੋਰ ਵੀ ਹੁੰਦੇ ਨੇ ਨਾ?
ਹੁੰਦੇ ਨੇ ਜੀ।
ਠੀਕ ਆ, ਤੇ ਕਿੰਨਾ ਮੁੱਲ ਕਰਿਆ ਇਹਦਾ?
ਮੁੱਲ ਪਝੱਤਰ ਹਜ਼ਾਰ ਜੀ।
ਪਝੱਤਰ ਹਜ਼ਾਰ ਆ। ਦੇਣ ਲੈਣ ਵਾਲੀ ਸੱਤਰ ਦੀ ਦੇਣੀ ਆ।
ਸੱਤਰ ਦੀ ਛੱਡ ਦਾਂਗੇ।
ਤੇ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਰਮਨਪ੍ਰੀਤ, ਐਡਰੈਸ ਚੁਰਾਸੀ ਦੋ ਸੌ ਛਿਹੱਤਰ ਛੱਤੀ ਨੌ ਸੌ ਉੱਨੀ, ਦਲੇਮਾ, ਜ਼ਿਲ੍ਹਾ ਮਾਨਸਾ, ਭੀਖੀ ਦੇ ਲਵੇ।
ਪਿੰਡ ਕਿਹੜਾ ਜੀ? ਠੀਕ ਆ। ਤੇ ਨੰਬਰ ਦੁਬਾਰੇ ਫੇਰ ਬੋਲ ਦਿਓ।
ਚੁਰਾਸੀ ਦੋ ਸੌ ਛਿਹੱਤਰ ਛੱਤੀ ਨੌ ਸੌ ਉੱਨੀ।
ਠੀਕ ਆ, ਹੋਰ ਵੀ ਮਾਨਤਾਨ ਹੋ ਜੂਗਾ ਨਾ?
ਹੋ ਜੂ ਮਾੜਾ ਮੋਟਾ ਜੀ।
ਠੀਕ ਆ ਜੀ, ਧੰਨਵਾਦ ਜੀ। ਲਓ ਮਿੱਤਰੋ, ਆਹ ਤੁਹਾਨੂੰ ਗਾਂ ਦਿਖਾਤੀ ਤੇ ਮਗਰ ਇਹਦੇ ਬੱਚਾ ਵੀ ਦਿਖਾਤਾ। ਜੇ ਕਿਸੇ ਵੀਰ ਨੂੰ ਪਸੰਦ ਆਉਂਦੀ ਆ, ਬਾਈ ਨਾਲ ਕਰ ਲਿਓ ਸੰਪਰਕ, ਨੰਬਰ ਤੁਹਾਨੂੰ ਲੈ ਕੇ ਦੇਤਾ। ਲਓ ਵੀ ਕਿਸਾਨ ਵੀਰੋ, ਆਹ ਇੱਕ ਗਾਂ ਚੈੱਕ ਕਰ ਸਕਦਾ, ਫੇਸ ਕੁਆਲਿਟੀ ਤੁਸੀਂ ਦੇਖੋ ਤੇ ਫੇਸ ਕੁਆਲਿਟੀ ਤੇ ਕੱਦ ਕਾਠ ਦੀ ਤੁਸੀਂ ਦੇਖ ਸਕਦੇ ਹੋ ਤੇ ਥਣ ਹਵਾਨਾ ਦੇਖੋ ਤੁਸੀਂ, ਥਣ ਹਵਾਨਾ ਤੁਸੀਂ ਦੇਖ ਸਕਦੇ ਹੋ, ਮਾੜਾ ਲੰਗ ਮਾਰਦੀ ਆ। ਬਾਕੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ। ਤੇ ਥਣਾਂ ਦੀ ਬਿੱਥੀ ਬੁੱਥੀ ਬਹੁਤ ਆ ਤੇ ਆਰਡਰ ਬਹੁਤ ਵਧੀਆ ਲੱਗਿਆ ਹੋਇਆ। ਬਾਕੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ ਸਾਰੀ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਥਣਾਂ ਦੀ ਬਿੱਥੀ ਬੁੱਥੀ ਬਹੁਤ ਆ, ਥਣ ਬਹੁਤ ਸੋਹਣੇ ਲੱਗੇ ਨੇ। ਬਾਕੀ ਫੇਸ ਕੁਆਲਿਟੀ ਦੇਖੋ, ਕੱਦ ਕਾਠ ਦੀ ਵੀ ਠੀਕ ਆ, ਸੂਈ ਹੋਈ ਆ। ਬਾਕੀ ਆਪਾਂ ਡਿਟੇਲ ਆਪਾਂ ਬਾਈ ਤੋਂ ਲੈਂਦੇ ਆ। ਥੋੜ੍ਹਾ ਜਿਹਾ ਲੰਗ ਮਾਰਦੀ ਆ। ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਵੀਰੇ, ਜਿਹੜੀ ਆਪਾਂ ਗਾਂ ਤੋਰ ਕੇ ਦਿਖਾਈ ਆ, ਕੀ ਰਿਕਾਰਡ ਹੈ ਇਹਦਾ?
ਹਾਂਜੀ। ਇਹਦਾ ਬਾਈ ਪੰਦਰਾਂ ਲੀਟਰ ਦਾ ਰਿਕਾਰਡ ਆ ਦੁੱਧ ਦਾ।
ਪੰਦਰਾਂ ਲੀਟਰ ਦਾ ਹੈਗਾ ਗਾ।
ਹਾਂਜੀ, ਪਹਿਲਣ ਦਾ ਹੁਣ ਇਸ ਟਾਈਮ ਬਾਈ ਪਹਿਲਣ ਬੈੜ ਆ।
ਤੇ ਕਿਵੇਂ ਸੂਏ ਹੁਣੇ? ਪਹਿਲਣ ਆ ਜੀ, ਐਚ ਐਫ ਡੱਬੀ ਆ।
ਹਾਂ, ਐਚ ਐਫ ਡੱਬੀ।
ਤੇ ਕੀ ਆ ਮਗਰ ਬੱਚਾ?
ਮਗਰ ਬੱਚੀ ਆ ਬਾਈ ਐਚ ਐਫ ਡੱਬੀ।
ਹਾਂ, ਕਿੰਨੇ ਦਿਨ ਹੋ ਗਏ?
ਬਾਈ ਅੱਜ ਤੇਰ੍ਹਵਾਂ ਦਿਨ ਸੂਈ ਨੂੰ ਆ।
ਤੇਰ੍ਹਵਾਂ ਦਿਨ ਹੋ ਗਿਆ।
ਹਾਂ, ਬੌਲਾ ਓਕੇ ਜਮਾ।
ਬੋਲਾ ਬੁਲਾ ਹੋ ਗਿਆ ਸਾਫ?
ਹਾਂ, ਜਮਾ ਜਮਾ ਜੀ ਜਮਾ, ਡੱਬਾ ਮਾਰ ਕੇ।
ਪੰਦਰਾਂ ਲੀਟਰ ਆਉਣ ਜਾਣੀ। ਘਰੋਂ ਤਸੱਲੀ ਕਰਾ ਦਾਂਗੇ ਆਪਾਂ। ਠੀਕ ਆ, ਠੀਕ ਆ। ਤੇ ਜਿਹੜੀ ਵੀਰੇ ਉਹ ਲੰਗ ਜਾ ਮਾਰਦਾ, ਕੀ ਚੱਕਰ ਆ ਉਹ?
ਉਹ ਬਾਈ ਕਮਜ਼ੋਰੀ ਰਹਿਣ ਕਾਰਨ ਹੋ ਗਿਆ।
ਠੀਕ ਆ, ਜਿਹੜੇ ਲੰਗ ਮਾਰਦੀ ਆ ਉਹ ਉਹ ਓਕੇ।
ਕਰੇ ਸਮੀ ਨਹੀਂ ਹੈਗੀ ਬਸ।
ਉੱਦਾਂ ਦਾ ਨਹੀਂ ਕੋਈ ਨੁਕਸ ਹੈਗਾ?
ਹਾਂ, ਸਮਾਈ ਦਾ ਕਰ। ਨਹੀਂ ਨਹੀਂ, ਉੱਦਾਂ ਕੁਛ ਨਹੀਂ, ਕਿਵੇਂ ਮਰਜ਼ੀ ਚੋਈ ਜਾਣਾ ਚਾਹੀਦੀ। ਹੁਣ ਬਾਈ ਜੀ ਆਪਾਂ ਹੁਣ ਵੀ ਪੂਰਾ ਟੌਪ ਦੀ ਆ।
ਕੋਈ ਮੇਜਰ ਨੁਕਸ ਵੱਡਾ ਨਹੀਂ ਹੈਗਾ?
ਨਹੀਂ ਨਹੀਂ, ਹਾਂ।
ਠੀਕ ਆ। ਵਪਾਰ ਦਾ ਕੰਮ ਆ ਵੀਰੇ ਆਪਣਾ ਕਿ ਕਰਦੇ?
ਨਹੀਂ ਨਹੀਂ ਬਾਈ, ਘਰੂ ਆਪਣੀ ਤਾਂ।
ਯਾਨੀ ਘਰੇਲੂ ਆ ਗਈ, ਘਰ ਦੇ ਪਸ਼ੂ ਰੱਖੇ ਹੋਏ, ਯਾਨੀ ਘਰੇ ਖਰਚਾ ਕਰਨੀ ਹੈ ਨਾ।
ਹਾਂ, ਘਰ ਘਰੇਲੂ। ਹਾਂ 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 ਹਾਂ।
ਠੀਕ ਆ। ਤੇ ਐਡਰੈਸ ਵੀਰੇ?
ਐਡਰੈਸ ਜ਼ਿਲ੍ਹਾ ਮਾਨਸਾ, ਜੋਗਾ ਪਿੰਡ ਆ।
ਹਾਂਜੀ, ਠੀਕ ਆ। ਜੋਗਾ ਰੱਲਾ, ਜੋਗਾ ਰੱਲਾ, ਜ਼ਿਲ੍ਹਾ ਮਾਨਸਾ।
ਠੀਕ ਆ, ਜੋਗਾ ਰੱਲਾ, ਜ਼ਿਲ੍ਹਾ ਮਾਨਸਾ।
ਨਾਮ ਕੀ ਆਪਣਾ?
ਗੁਰਦੀਪ।
ਠੀਕ ਆ। ਨੰਬਰ ਬੋਲ ਦਿਓ,
ਨੰਬਰ ਤਿਰਾਸੀ ਛੇ ਸੌ ਦੋ ਇਕਵੰਜਾ ਨੌ ਸੌ ਛਿਆਲੀ, ਤਿਰਾਸੀ ਛੇ ਸੌ ਦੋ ਇਕਵੰਜਾ ਨੌ ਸੌ ਛਿਆਲੀ।
ਦੁਬਾਰੇ ਬੋਲ ਦਿਓ। ਕੀ ਮੁੱਲ ਕਰਿਆ ਇਹਦਾ?
ਬਾਈ ਮੁੱਲ ਕਰਦਾ ਸੱਠ,
ਸੱਠ। ਦੇਣੀ ਕਿੰਨੇ ਦੀ ਆ?
ਦੇ ਦਾਂ ਕੋਈ ਨਹੀਂ, ਮਾਨ ਤਾਨ ਕਰਦਾ, ਪਚਵੰਜਾ ਦੀ ਦੇ ਦਾਂਗੇ।
ਯਾਨੀ ਘਰੋਂ ਤਸੱਲੀ ਕਰਕੇ ਦੇ ਦਾਂਗੇ।
ਜਮਾ ਤਸੱਲੀ ਕਰਕੇ।
ਠੀਕ ਆ, ਹੋ ਜੂ ਹੋਰ ਵੀ ਥੋੜੀ ਮੋਟੀ।
ਕੋਈ ਨਹੀਂ, ਕਰ ਦਾਂਗੇ ਤੁਹਾਡਾ ਕਰਕੇ ਭਰਾ ਮੇਰਾ।
ਠੀਕ ਆ, ਓਕੇ, ਧੰਨਵਾਦ ਬਾਈ।
ਓਕੇ ਬਾਈ।
ਲਓ ਮਿੱਤਰੋ, ਆ ਪਹਿਲਣ ਆ ਗਈ ਤੇ ਐਚ ਐਫ ਡੱਬੀ ਤੁਸੀਂ ਦੇਖ ਸਕਦੇ ਹੋ। ਬਾਈ ਕਹਿੰਦਾ ਜਿਹੜਾ ਲੰਗ ਮਾਰਦੀ ਆ, ਥੋੜੀ ਘਰੇ ਨਹੀਂ ਸੇਵਾ ਹੋਈ ਤੇ ਉਹਦੇ ਕਰਕੇ ਲੰਗ ਮਾਰਦੀ ਆ, ਮਗਰ ਬੱਸੀ ਆ। ਤੇ ਜੇ ਕਿਸੇ ਵੀਰ ਨੂੰ ਪਸੰਦ ਆਉਂਦੀ ਆ, ਕਰ ਲਿਓ ਬਾਈ ਨਾਲ ਸੰਪਰਕ, ਨੰਬਰ ਤੁਹਾਨੂੰ ਲੈ ਕੇ ਦੇਤਾ। ਹਾਂਜੀ ਕਿਸਾਨ ਵੀਰੋ, ਕਾਹ ਮੱਝ ਦੇਖ ਸਕਦੇ ਹੋ ਤੁਸੀਂ ਤੇ ਬਾਡੀ ਲਾਈਨ ਦੀ ਮੱਝ ਤੁਸੀਂ ਦੇਖ ਸਕਦੇ ਹੋ ਤੇ ਪਿੱਠ ਪੁੜੇ ਥਣ ਹਵਾਨਾ ਦੇਖੋ ਯਾਰ, ਬਹੁਤ ਸੋਹਣਾ ਥਣ ਹਵਾਨਾ ਲੱਗਾ ਹੋਇਆ।
ਤੇ ਪਿੱਠ ਪੁੜਾ ਬਹੁਤ ਸੋਹਣਾ ਗਾ। ਤੇ ਤੁਸੀਂ ਦੇਖ ਸਕਦੇ ਹੋ ਥਣ ਬਹੁਤ ਮੋਟੇ ਮੋਟੇ ਥਣ ਲੱਗਿਆ, ਬਿੱਥੀ ਬਹੁਤ ਆ ਥਣਾਂ ਦੇ ਵਿੱਚ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਕੱਦ ਕਾਠ ਵੀ ਠੀਕ ਆਗਾ। ਤੇ ਸਿੰਗਾਂ ਦੀ ਕੁਆਲਿਟੀ ਚੈੱਕ ਕਰੋ, ਸਿੰਗ ਥੋੜ੍ਹੇ ਖੁੱਲੇ ਨੇ, ਬਾਕੀ ਫੇਸ ਕੁਆਲਿਟੀ ਠੀਕ ਆ। ਬਾਕੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ, ਸੂਈ ਹੋਈ ਆ ਸਾਰੀ। ਤੇ ਕਰਦੇ ਆ ਬਾਈ ਨਾਲ ਗੱਲਬਾਤ। ਤੇ ਮਗਰ ਇਹਦੇ ਬੱਚਾ ਗਾ, ਪੁੱਛਦੇ ਆ ਕੀ ਬੱਚਾ ਗਾ, ਕਿੰਨਾ ਦੁੱਧ ਆ ਦਾ, ਕੀ ਮੁੱਲ ਕਰਦਾ ਗਾ, ਸਾਰੀ ਡਿਟੇਲ ਆਪਾਂ ਲਵਾਂਗੇ। ਤੇ ਥਣ ਵਗੈਰਾ ਚੈੱਕ ਕਰੋ ਤੁਸੀਂ। ਤੇ ਥਾਣਾ ਬਾਨਾ ਤੁਸੀਂ ਦੇਖ ਸਕਦੇ ਹੋ, ਥਾਣਾ ਬਾਨਾ ਬਹੁਤ ਸੋਹਣਾ ਲੱਗਿਆ ਹੋਇਆ। ਬਾਕੀ ਪੁੱਛਦੇ ਆ ਬਾਈ ਤੋਂ ਆਪਾਂ, ਡਿਟੇਲ ਪੁੱਛਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰੇ।
ਠੀਕ ਆ ਜੀ।
ਵੀਰੇ, ਜਿਹੜੀ ਆਪਾਂ ਮੱਝ ਤੋਰ ਕੇ ਦਿਖਾਈ ਆ, ਕੀ ਰਿਕਾਰਡ ਹੈ ਇਹਦਾ?
ਇਹਦਾ ਪੰਦਰਾਂ ਕਿਲੋ ਦਾ ਰਿਕਾਰਡ ਆ ਜੀ।
ਪੰਦਰਾਂ। ਕਿਵੇਂ ਸੂਏ ਆ ਹੁਣ?
ਤੀਜੇ ਸੂਈ ਹੈ ਜੀ।
ਤੀਜੇ ਸੂਏ ਆ। ਹੁਣ ਕਿੰਨਾ ਦਿਨ ਹੋ ਗਿਆ ਸੂਈ ਨੂੰ?
ਕੱਲ ਸੂਈ ਹੈ ਜੀ ਹੁਣ ਤਾਂ।
ਕੱਲ ਸੂਈ ਆ। ਕਿੰਨਾ ਬੋਲਾ ਤਿਆਰ ਆ ਹੁਣ?
ਹੁਣ ਦਸ ਤੋਂ ਬਾਹਰ ਹੋਊਗਾ ਜੀ।
ਦਸ ਤੋਂ ਬਾਹਰ ਆ, ਯਾਨੀ ਪੰਦਰਾਂ ਲੀਟਰ ਹੀ ਦਊਗੀ ਹੁਣ।
ਹਾਂਜੀ ਹਾਂ, ਮੌਜਾਂ ਨਾਲ।
ਦੂਜੇ ਸੂਏ ਕਿੰਨਾ ਪਾਇਆ?
ਦੂਜੇ ਪੰਦਰਾਂ ਪਾਇਆ ਜੀ ਮੇਰੀ ਮੇਰੀ ਪੰਦਰਾਂ ਚ ਪਾਇਆ।
ਯਾਨੀ ਦੂਜੇ ਪੰਦਰਾਂ ਪਾਇਆ, ਯਾਨੀ ਤੀਜੇ ਆਪਾਂ ਪੰਦਰਾਂ ਕਹਤਾ, ਯਾਨੀ ਵੱਧ ਪਾ ਸਕਦੇ ਹਾਂ ਸੇਵਾ ਤੇ।
ਵੱਧ ਪਾ ਸਕਦੀ ਹੈ ਜੀ, ਹਾਂ।
ਠੀਕ ਆ। ਬੱਚਾ ਮਗਰ ਕੀ ਆ ਵੀਰੇ?
ਹਰ ਕੱਟਾ ਜੀ।
ਮਗਰ ਕੱਟਾ।
ਹਾਂਜੀ।
ਇੱਕ ਦਿਨ ਹੋ ਗਿਆ ਸੂਈ ਨੂੰ।
ਹਾਂਜੀ।
ਠੀਕ ਆ। ਤੇ ਮੁੱਲ ਕੀ ਕਰਿਆ ਵੀਰੇ ਆਪਾਂ?
ਮੁੱਲਾ ਡੇਢ ਲੱਖ ਹੈ ਜੀ।
ਡੇਢ ਲੱਖ ਆ। ਦੇਣ ਲੈਣ ਵਾਲੀ ਗੱਲ?
ਚਾਲੀ ਦੇ ਦਾਂਗੇ ਜੀ।
ਇੱਕ ਚਾਲੀ ਦੇਣੀ ਆ।
ਹਾਂਜੀ।
ਤੇ ਨਾਮ ਤੇ ਐਡਰੈਸ ਬੋਲ ਦਿਓ ਵੀਰੇ ਆਪਣਾ।
ਨਾਮ ਸੁਪਿੰਦਰ ਸਿੰਘ ਹੈ ਜੀ।
ਹਾਂਜੀ।
ਪਿੰਡ ਫਰਵਾਹੀ ਹੈ ਬਰਨਾਲੇ ਕੋਲੇ।
ਠੀਕ ਆ ਜੀ।
ਮੋਬਾਈਲ ਨੰਬਰ ਸਤਾਨਵੇਂ ਅੱਠ ਸੌ ਦਸ ਅਠਾਰਾਂ ਪੰਜ ਸੌ ਚੌਦਾਂ।
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ ਜੀ।
ਸਤਾਨਵੇਂ ਅੱਠ ਸੌ ਦਸ ਅਠਾਰਾਂ ਪੰਜ ਸੌ ਚੌਦਾਂ।
ਤੇ ਵਪਾਰ ਦਾ ਕੰਮ ਆ ਵੀਰੇ ਆਪਣਾ?
ਹਾਂਜੀ ਹਾਂਜੀ।
ਠੀਕ ਆ। ਘਰੇ ਵੀ ਪਸ਼ੂ ਹੁੰਦੇ ਨੇ?
ਹਾਂਜੀ, ਘਰੇ ਬੰਦੇ।
ਤੇ ਘਰੋਂ ਤਸੱਲੀ ਕਰਕੇ ਬੰਦੇ ਨੇ ਲੈਣੀ ਹੋਵੇ ਚਵਾ ਕੇ ਦੇ ਦਾਂਗੇ ਪੂਰੀ, ਦੋ ਤਿੰਨ ਤਿੰਨ ਟਾਈਮ ਜਿੰਨਾ ਟਾਈਮ ਹਨਾ।
ਹਾਂ ਜੀ ਹਾਂ, ਚਵਾ ਕੇ ਦੇ ਦਾਂਗੇ ਘਰੇ। ਹਾਂਜੀ ਹਾਂਜੀ ਹਾਂ, ਚਾਰ ਡੰਗ ਚਵਾ ਕੇ ਦੇ ਦਾਂਗੇ ਅੱਜ।
ਠੀਕ ਆ ਬਾਈ ਜੀ, ਧੰਨਵਾਦ ਜੀ।
ਠੀਕ ਠੀਕ ਹੈ।
ਲਓ ਮਿੱਤਰੋ ਜੀ, ਆਹ ਮੱਝ ਵਿੱਚ ਕਿਸੇ ਨੂੰ ਪਸੰਦ ਆਉਂਦੀ ਆ ਤੇ ਬਾਈ ਨਾਲ ਕਰ ਲਿਓ ਸੰਪਰਕ, ਤੇ ਨੰਬਰ ਤੁਹਾਨੂੰ ਲੈ ਕੇ ਦੇਤਾ। ਲਓ ਵੀ ਕਿਸਾਨ ਵੀਰੋ, ਤੁਹਾਨੂੰ ਆਹ ਮੱਝ ਦਿਖਾ ਰਹੇ ਆ, ਚਲਾ ਕੇ ਦਿਖਾ ਰਹੇ ਆ ਤੁਹਾਨੂੰ। ਤੇ ਥਣ ਹਵਾਨਾ ਤੁਸੀਂ ਦੇਖ ਸਕਦੇ ਹੋ ਉਹਦਾ। ਤੇ ਥਣ ਹਵਾਨਾ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਬਿੱਥੀ ਵਾਲੇ ਥਣ ਲੱਗੇ ਨੇ ਤੇ ਥਣ ਬਹੁਤ ਸੋਹਣੇ ਨੇ। ਤੇ ਕੱਦ ਕਾਠ ਦੀ ਤੁਸੀਂ ਦੇਖ ਸਕਦੇ ਹੋ, ਕੱਦ ਕਾਠ ਦੀ ਠੀਕ ਆ ਗਈ ਤੇ ਥਣ ਵੀ ਵਧੀਆ ਨੇ। ਤੇ ਫੇਸ ਕੁਆਲਿਟੀ ਚੈੱਕ ਕਰੋ, ਫੇਸ ਕੁਆਲਿਟੀ ਵੀ ਬਹੁਤ ਸੋਹਣੀ ਆ ਗਈ। ਤੇ ਬਾਈ ਤੋਂ ਪੁੱਛਾਂ ਘਰ ਦੀ ਆ ਕਿ ਵਪਾਰ ਦਾ ਕੰਮ ਆ। ਤੇ ਮੱਝ ਸੋਹਣੀ ਆ ਗਈ ਤੇ ਥਣ ਹਵਾਨਾ ਬਹੁਤ ਸੋਹਣਾ ਗਾ। ਬਾਕੀ ਡਿਟੇਲ ਲਵਾਂਗੇ, ਸੂਈ ਹੋਈ ਆ। ਤੁਸੀਂ ਮੱਝ ਚੈੱਕ ਕਰੋ ਕਰਾਂ ਤੇ ਬਾਕੀ ਡਿਟੇਲ ਲੈਂਦੇ ਆ ਬਾਈ ਤੋਂ ਆਪਾਂ। ਮਗਰ ਕੀ ਬੱਚਾ ਗਾ ਤੇ ਆਹ ਬੱਚਾ ਬੈਠਾ ਇਹਦਾ, ਤੇ ਬਾਈ ਤੋਂ ਪੁੱਛਦੇ ਆ। ਹਾਂਜੀ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੀਰੇ, ਜਿਹੜੀ ਆਪਾਂ ਮੱਝ ਤੋਰ ਕੇ ਆਈ ਆ, ਕੀ ਰਿਕਾਰਡ ਹੈ ਇਹਦਾ?
ਇਹ ਚੌਦਾਂ ਲੀਟਰ ਦੁੱਧ ਹੈ ਜੀ ਪਿਛਲੇ ਸਾਲ।
ਚੌਦਾਂ ਲੀਟਰ ਦੁੱਧ ਆ। ਵੀਰੇ, ਘਰ ਦੀ ਆ ਕਿ ਵਪਾਰ ਦਾ ਕੰਮ ਆਪਣਾ?
ਹਾਂਜੀ। ਨਹੀਂ, ਘਰ ਦੀ ਹੈ ਜੀ।
ਘਰ ਦੀ ਆ, ਯਾਨੀ ਆਮ ਉਹ ਕਿਸਾਨ ਆਪਾਂ ਹਨਾ।
ਇਹ ਤੀਜੇ ਸੂਏ ਜੀ। ਹਾਂਜੀ।
ਤੇ ਕਿਵੇਂ ਸੂਏ ਵੀਰੇ ਇਹ?
ਤੀਜਾ ਜੀ।
ਤੀਜਾ ਸੂਆ। ਵੀਰੇ, ਦੂਜੇ ਸੂਏ ਕਿੰਨਾ ਦੁੱਧ ਦਿੱਤਾ ਨੇ?
ਚੌਦਾਂ ਲੀਟਰ ਜੀ।
ਚੌਦਾਂ ਲੀਟਰ। ਹੁਣ ਤੀਜੇ ਕਿੰਨਾ ਪਾ ਜੂਗੀ?
ਤੀਜੇ ਤੇ ਜੀ ਹੁਣ ਖੁਰਾਕ ਦੇ ਸਿਰ ਤੇ ਜੀ।
ਠੀਕ ਆ, ਯਾਨੀ ਪੰਦਰਾਂ ਪੰਦਰਾਂ ਕਰ ਜੂ ਹੁਣ ਨਾ।
ਹਾਂ ਹਾਂਜੀ, ਆਰਾਮ ਨਾਲ।
ਤੇ ਕਿੰਨੇ ਦਿਨ ਹੋ ਗਏ ਵੀਰੇ ਸੂਈ ਨੂੰ?
ਹਫ਼ਤਾ ਹੋਇਆ ਜੀ।
ਇੱਕ ਹਫਤਾ ਹੋ ਗਿਆ। ਹੁਣ ਹੁਣ ਕਿੰਨਾ ਬੋਲਾ ਕਿੰਨਾ ਤਿਆਰ ਆ ਹੁਣ?
ਹੁਣ ਅੱਠ ਲੀਟਰ ਤਿਆਰ ਹੈ ਜੀ।
ਅੱਠ ਲੀਟਰ ਤਿਆਰ ਆ ਯਾਨੀ ਬੋਲਾ, ਯਾਨੀ ਇੱਕ ਹਫਤਾ ਹੋਇਆ ਸੂਈ ਨੂੰ।
ਹਾਂਜੀ ਹਾਂਜੀ।
ਬੱਚਾ ਵੀਰੇ ਕੀ ਆ ਮਗਰ?
ਕੀ ਮੰਗਿਆ ਬਾਈ? ਪਿੱਛੇ ਕੱਟਾ ਜੀ।
ਪਿੱਛੇ ਕੱਟਾ ਗਾ। ਇਹ ਰਿਕਾਰਡ ਵਾਲਾ ਵੀਰੇ ਜਾਂ ਨਾਰਮਲ ਟੀਕੇ ਵਾਲਾ?
ਨਾਰਮਲ ਟੀਕੇ ਵਾਲਾ ਜੀ।
ਨਾਰਮਲ ਟੀਕੇ ਵਾਲਾ। ਤੇ ਮੁੱਲ ਕੀ ਕਰਿਆ ਵੀਰੇ ਆਪਾਂ?
ਇੱਕ ਲੱਖ ਪੰਜਾਹ ਹਜ਼ਾਰ ਜੀ।
ਇੱਕ ਲੱਖ ਡੇਢ ਲੱਖ ਰੁਪਇਆ ਕਰਿਆ ਜਾਣੀ ਹਨਾ।
ਹਾਂਜੀ ਹਾਂਜੀ।
ਤੇ ਦੇਣੀ ਕਿੰਨੇ ਦੀ ਆ?
ਇੱਕ ਚਾਲੀ।
ਇੱਕ ਚਾਲੀ ਦੇਵਾਂਗੇ। ਮਾਨਤਾਨ ਹੋ ਜੂ ਹੋਰ ਥੋੜਾ ਮੋਟਾ।
ਹਾਂਜੀ, ਹੋ ਜੂ ਜੀ ਮੌਕੇ ਤੇ ਹੋ।
ਤੇ ਨਾਮ ਤੇ ਐਡਰੈਸ ਬੋਲ ਦਿਓ ਵੀਰੇ ਆਪਣਾ।
ਨਾਮ ਅਮਰਿੰਦਰ ਸਿੰਘ, ਪਿੰਡ ਤੁੰਗਾ, ਜ਼ਿਲ੍ਹਾ ਸੰਗਰੂਰ।
ਹਾਂਜੀ, ਜ਼ਿਲ੍ਹਾ ਸੰਗਰੂਰ, ਤੂੰਗਾ ਪਿੰਡ ਵੀਰੇ।
ਹਾਂਜੀ, ਤੁੰਗਾ ਕਲਾਰਾ ਜੀ।
ਠੀਕ ਹੈ ਜੀ, ਨੰਬਰ ਬੋਲ ਦਿਓ ਵੀਰੇ,
ਚੁਰਾਨਵੇਂ ਸੱਤ ਸਤਾਸੀ ਸੱਤਰ ਜ਼ੀਰੋ ਇਕਹੱਤਰ।
ਇੱਕ ਵਾਰੀ ਹੋਰ ਬੋਲ ਦਿਓ।
ਚੁਰਾਨਵੇਂ ਸੱਤ ਸਤਾਸੀ ਸੱਤਰ ਜ਼ੀਰੋ ਇਕਹੱਤਰ।
ਠੀਕ ਆ, ਜਾਣੀ ਆਪਣੇ ਘਰੇ ਪਸ਼ੂ ਐਦਾਂ ਚੋ ਕੇ ਘਰੇ ਤਸੱਲੀ ਕਰਕੇ ਲੈ ਸਕਦਾ ਬੰਦਾ ਹਨਾ ਜੀ, ਘਰ ਦਾ ਹੀ ਆਪਣਾ, ਕੋਈ ਵਪਾਰ ਦਾ ਕੰਮ ਨਹੀਂ ਹੈਗਾ।
ਘਰੇ ਕਿਵੇਂ ਮਰਜੀ ਚੋ ਕੇ ਦੇਖੇ ਜੀ। ਹਾਂਜੀ ਹਾਂਜੀ, ਦੋ ਵਾਰੀ। ਹਾਂਜੀ, ਘਰ ਦੀ ਹੈ ਨਾ ਜੀ।
ਠੀਕ ਆ, ਹੋਰ ਵੀ ਪਸ਼ੂ ਘਰੋਂ ਵੇਚ ਦਿੰਦੇ ਆਪਾਂ?
ਹਾਂਜੀ, ਜਦੋਂ ਗਾਹਾਂ ਵੱਧ ਜਾਂਦੇ ਨੇ ਅਗਲੇ ਵੇਚ ਦਿੰਦੇ ਜੀ।
ਠੀਕ ਆ, ਯਾਨੀ ਘਰ ਦੀ ਲੋੜਵੰਦ ਲਈ ਤਾਂ ਆਪਾਂ ਰੱਖੇ ਹੋਇਆ ਪਸ਼ੂ ਆਪਣੇ।
ਹਾਂਜੀ ਹਾਂਜੀ।
ਠੀਕ ਆ ਬਾਈ, ਧੰਨਵਾਦ ਬਾਈ। ਲਓ ਮਿੱਤਰ, ਹੁਣ ਆਹ ਮੱਝ ਤੋਰ ਕੇ ਦਿਖਾਤੀ। ਜੇ ਕਿਸੇ ਵੀਰ ਨੂੰ ਮੱਝ ਪਸੰਦ ਆਉਂਦੀ ਆ ਤੇ ਬਾਈ ਦਾ ਸੰਪਰਕ ਨੰਬਰ ਲੈ ਕੇ ਦੇਤਾ, ਬਾਈ ਨਾਲ ਸੰਪਰਕ ਕਰ ਲਿਓ।